ਨਹੀਂ ਸੀ ਪਤਾ ਵੀ ਇਹ ਇੰਨੇ ਬੱਚੇ ਇਕੱਠੇ ਹੋ ਸਕਦੇ ਆ। ਤੇ ਜੇ ਮੈਨੂੰ ਇਲਮ ਹੁੰਦਾ ਵੀ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਤੇ ਜਾਂਦਾ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਯੂਥ ਆ, ਠੀਕ ਆ, ਇਹ ਸਾਰੀ ਮੰਤਰੀ ਦੇ ਰੂਪ 'ਚ ਦੇਖਣਾ ਚਾਹੁੰਦੀ ਆ ਐਮਐਲਏ ਸਾਹਿਬ।
ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਹਾਨੂੰ ਦੱਸੀਏ ਕਿ ਅੱਜ ਯੂਥ ਜਿਹੜਾ ਯੂਥ ਨੇ ਜਿਹੜੇ ਅਲੱਗ-ਅਲੱਗ ਪਾਰਟੀਆਂ ਛੱਡ ਕੇ ਕਾਂਗਰਸ ਦਾ ਜਿਹੜਾ ਦਾਮਨ ਫੜਿਆ, ਪਰ ਉੱਥੇ ਤੁਹਾਨੂੰ ਦੱਸੀਏ ਕਿ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਪਾਸੋਂ ਉਹਨਾਂ ਨੂੰ ਜਿਹੜਾ ਬੜੇ ਆਦਰ ਸਨਮਾਨ ਦੇ ਨਾਲ ਜਿਹੜਾ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਗਿਆ, ਪਰ ਉੱਥੇ ਹੀ ਉਹਦੇ ਗਲ 'ਚ ਸਰੋਪਾ ਪਾ ਕੇ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ। ਉੱਥੇ ਹੀ ਉਹਦਾ ਸਰਟੀਫਿਕੇਟ ਵੀ ਦਿੱਤੇ ਗਿਆ। ਪਰ ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਲਚਲ ਪੰਜਾਬ ਦੇ ਉੱਪਰ, ਜਿੱਥੇ ਕਾਫੀ ਜਿਹੜਾ ਅਹ, ਭਾਰੀ ਮਾਤਰਾ ਯੂਥ ਨੇ ਜਿਹੜਾ ਅੱਜ ਕਾਂਗਰਸ ਦਾ ਪੱਲਾ ਦਾਮਨ ਫੜਿਆ ਆ। ਚਲੋ ਗੱਲਬਾਤ ਕਰਦੇ ਹਾਂ ਇੱਥੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਹੁੰਦੇ ਦੇ ਨਾਲ ਤੇ ਇੱਥੋਂ ਜਿਹੜਾ ਯੂਥ ਨੇ ਜਿਹੜਾ ਨੇ ਅੱਜ ਕਾਂਗਰਸ ਦਾ ਪੱਲਾ ਫੜਿਆ ਹੈ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, ਹਲਚਲ ਪੰਜਾਬ ਦੀ, ਪਠਾਨਕੋਟ।
ਮੇਰਾ ਪਰਿਵਾਰ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਮੈਨੂੰ ਨਹੀਂ ਸੀ ਪਤਾ ਵੀ ਇਹ ਇੰਨੇ ਬੱਚੇ ਇਕੱਠੇ ਹੋ ਸਕਦੇ ਆ। ਤੇ ਜੇ ਮੈਨੂੰ ਇਲਮ ਹੁੰਦਾ ਵੀ ਇੰਨੇ ਬੱਚੇ ਇਕੱਠੇ ਹੋ ਸਕਦੇ ਆ, ਮੈਂ ਕੋਈ ਪੈਲਸ ਕਰ ਲੈਂਦਾ ਜਾਂ ਸਕੂਲ ਕਰ ਲੈਂਦਾ। ਫਿਰ ਵੀ ਚਲੋ ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਤੇ ਜਾਂਦਾ। ਜਿਹੜੇ ਪਰਿਵਾਰ ਤਰੱਕੀ ਤੇ ਜਾਂਦਾ, ਸਮਝ ਲਓ ਵੀ ਆਪਣਾ ਸੂਬਾ ਵੀ ਤਰੱਕੀ ਤੇ ਜਾਂਦਾ, ਸੂਬਾ ਤਰੱਕੀ ਤੇ ਜਾਂਦਾ ਤੇ ਦੇਸ਼ ਤਰੱਕੀ ਤੇ ਜਾਂਦਾ। ਔਰ ਜਿੰਨੇ ਵੀ ਮੇਰੇ ਸਾਥੀ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹਦੇ ਤੋਂ ਬਾਅਦ ਇੱਕ ਵੱਡੇ ਲੈਵਲ ਦੇ ਉੱਤੇ ਇੱਕ ਕੋਈ ਸਕੂਲ ਖੁੱਲ੍ਹਾ ਵੱਡਾ ਦੇਖ ਕੇ ਉੱਥੇ ਦਸੰਬਰ ਮਹੀਨੇ ਰੈਲੀ ਟਾਈਪ ਕੀਤਾ ਜਾਏਗਾ। ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਉਹ ਵੀ ਇਨਵੋਲਵ ਹੋਏਗਾ, ਆਏਗਾ। ਤੇ ਜਿੰਨੇ ਵੀ ਮੇਰੇ ਬੱਚੇ ਯੂਥ ਵਾਲੇ ਆਏ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਇਹਨਾਂ ਬੱਚਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿੰਨੇ ਬੱਚੇ ਆਏ ਨੇ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੰਦਰ ਜਾਓ, ਗੁਰਦੁਆਰੇ ਜਾਓ, ਪਰ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਨਾ ਛੱਡਿਓ। ਰੱਬ ਵੀ ਉਸ ਵੇਲੇ ਖੁਸ਼ ਹੁੰਦਾ ਜਦੋਂ ਸਾਡੀ ਮਾਂ ਖੁਸ਼ ਹੈ, ਸਾਡਾ ਬਾਪੂ ਖੁਸ਼ ਹੈ, ਤੇ ਫਿਰ ਸਭ ਕੁਝ ਖੁਸ਼ ਹੈ। ਮੈਂ ਫੇਰ ਆਪਣੇ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਇਹ ਕਿਹੜੀ ਕਿਹੜੀ ਪਾਰਟੀ ਤੋਂ ਅਲਵਿਦਾ ਕਹਿ ਕੇ ਤੁਹਾਡੇ ਨਾਲ ਜੁੜੇ ਆ? ਕਿਉਂਕਿ ਕਾਫੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਨੇ ਤੁਹਾਡੇ ਪਾਰਟੀ ਦਾ ਪੱਲਾ ਫੜਿਆ ਜੀ।
ਦੇਖੋ, ਇਹ ਸਾਰੇ ਮੁੰਡੇ ਨਵੇਂ ਤਿਆਰ ਹੋਏ ਨੇ, ਇਹ ਵੋਟ ਵੀ ਇਹਨਾਂ ਦਾ ਪਹਿਲਾ ਪੈਣਾ ਤੇ ਉਹਨਾਂ ਨੂੰ ਮੈਂ ਚੰਗਾ ਲੱਗਾ ਕੋਈ ਇੱਧਰ ਨੂੰ ਮੁੜ ਗਿਆ। ਬੱਚਿਆਂ ਨਾਲ ਕੀ ਹੁੰਦਾ? ਬੱਚਿਆਂ ਨੂੰ ਜਿੱਧਰ ਚੁਆਇਸ ਹੋ ਉਸ ਪਾਸੇ ਨੂੰ ਚੱਲ ਜਾਂਦੇ ਆ। ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸੁਭਾਅ, ਮੇਰੇ ਕੰਮਕਾਜ ਇਹ ਠੀਕ ਲੱਗਿਆ, ਜਿੱਧਰ ਆ ਗਿਆ। ਮੈਂ ਇਹਨਾਂ ਦਾ welcome ਕਰਦਾ, ਧੰਨਵਾਦ ਕਰਦਾ।
ਵਿਧਾਇਕ ਸਾਹਿਬ, ਸਮਿਤੀ ਦੇ ਚ- ਅਹ ਚੁਣਾਵ ਜਿਹੜੇ ਨੇ ਉਹ ਵੀ ਸਿਰ ਤੇ ਨੇ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਦੇਖੋ, ਇਹ ਤੇ ਵਿਸ਼ਵਾਸ ਦੀ ਗੱਲ ਹੈ। ਵੈਸੇ ਨੌਜਵਾਨ ਜਿਹੜੇ ਬੱਚੇ ਆ ਨਾ, ਉਹ ਜਿੱਧਰ ਚੱਲ ਪੈਂਦੇ ਆ ਉੱਧਰ ਹੀ ਚੱਲ ਪੈਂਦੇ ਆ। ਖਾਸ ਤੌਰ ਤੇ ਮੁੰਡਾ ਰਾਜੂ ਮੇਰੇ ਹਲਕੇ ਤੋਂ, ਜਸਮਾ ਤੋਂ, ਇਹ ਸਾਰਾ ਹੀ ਸ਼੍ਰੇਅ ਸਿੱਟਾ ਇਹਨਾਂ ਨੂੰ ਜਾਂਦਾ, ਇਹਨਾਂ ਬੱਚੇ ਇਕੱਠੇ ਕੀਤੇ ਆ। ਔਰ ਮੇਰਾ ਬੇਟਾ ਗੌਰਵ ਅਹ ਸੁਮਿਤ ਹੈ, ਇਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ। ਇਹਨਾਂ ਨੂੰ ਕਿਹਾ, ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਾਨ ਬੱਚੇ ਯੂਥ ਵਾਲੇ ਜਿਹੜੇ ਆ ਉਹ ਇਕੱਠੇ ਕਰੋ, ਤੇ ਉਹ ਆਪਣੀ ਡਿਊਟੀ ਦੇ ਰਹੇ ਆ।
Thank you sir. ਵਿਧਾਇਕ ਸਾਹਿਬ ਨਾਲ ਜੁੜੇ ਨੇ, ਨੌਜਵਾਨ ਜੁੜੇ ਨੇ, ਅਹ ਕੀ ਕਹਿਣਾ ਚਾਹੋਗੇ ਇਸ ਪਲ ਦੇ ਉੱਤੇ? ਅਹ
ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾ ਆਏ ਦੇ ਆ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ। ਔਰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਯੂਥ ਆ, ਠੀਕ ਆ, ਇਹ ਸਾਰੀ ਮੰਤਰੀ ਦੇ ਰੂਪ 'ਚ ਦੇਖਣਾ ਚਾਹੁੰਦੀ ਆ ਐਮਐਲਏ ਸਾਹਿਬ ਨੂੰ। ਆਪਾਂ ਸਾਰੇ ਨਾਲ ਖੜੇ ਆ। ਔਰ
ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਯੂਥ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ?
ਅੱਜ ਤੁਹਾਡੇ ਸਾਹਮਣੇ ਤਿੰਨ ਚਾਰ ਸੌ, ਸਾਢੇ ਤਿੰਨ ਸੌ ਮੁੰਡਾ ਸੀਗਾ, ਠੀਕ ਆ। ਅਗਲੀ ਰੈਲੀ ਦਸੰਬਰ ਮਹੀਨੇ ਸਰ ਕਹਿ ਰਹੇ ਨਾ, ਠੀਕ ਆ, ਉਹਦੇ ਵਿੱਚ ਘੱਟ ਤੋਂ ਘੱਟ ਤਿੰਨ ਚਾਰ ਹਜ਼ਾਰ ਮੁੰਡੇ ਦੀ ਜਿੰਨੇ ਵੀ ਨਵੀਂ ਯੂਥ ਹੈਗੀ ਆ, ਸਾਰੀ ਨਾਲ ਨਾਲ ਐਮਐਲਏ ਸਾਹਿਬ ਦੇ।
ਦੇਖੋ, ਇਹ ਨਾ ਜਿਹੜਾ ਹਲਕਾ ਹੈ ਨਾ, ਹਲ ਪੂਰੇ ਹਲਕੇ ਦੇ ਅੰਦਰ ਹੀ ਇਹ ਜਿਹੜੀਆਂ ਲੋਕਾਂ ਦੀਆਂ ਦੁਆਵਾਂ ਨੇ, ਲੋਕਾਂ ਰੋ ਰੋ ਕੇ ਰੱਬ ਦੇ ਅੱਗੇ ਦੁਆਵਾਂ ਕੀਤੀਆਂ ਕਿ ਸਾਡੀ ਉਮਰ ਜਿਹੜੀ ਆ ਉਹ ਇਸ ਜੋਗਿੰਦਰਪਾਲ ਨੂੰ ਲੱਗਣੀ ਚਾਹੀਦੀ। ਇਹ ਉਹਦਾ ਸਦਕਾ ਹੈ, ਅੱਜ ਠੀਕ ਹੋ ਕੇ ਸਾਡੇ ਵਿੱਚ ਆ ਗਏ ਨੇ। ਔਰ ਪ੍ਰਮਾਤਮਾ ਦੀ ਵੀ ਇਹ ਇੱਛਾ ਹੈ ਵੀ ਇੱਕ ਵਾਰੀ ਇਹ ਐਮਐਲਏ ਬਣਨ ਇੱਥੋਂ ਔਰ ਮੰ- ਮੰਤਰੀ ਬਣਨਾ। ਤੇ ਉਹ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਵੀ ਪੰਜਾਬ ਦਾ ਮੇਨ ਲੀਡਰ ਆ, ਉਹ ਜਿੱਲੇ ਇੱਥੇ ਆਂਦਾ, ਉਹ ਕਹਿੰਦਾ ਕਿ ਜੋਗਿੰਦਰ ਜੀ, ਤੁਸੀਂ ਡਿਜ਼ਰਵ ਕਰਦੇ ਹੋ ਮੰਤਰੀ ਵਾਸਤੇ, ਤੁਹਾਡਾ ਜਿਹੜਾ ਕੰਮ ਹੈ ਦੇਖਣ ਵਾਲਾ ਹੈ। ਤੇ ਬਾਕੀ ਤੁਹਾਨੂੰ ਜ਼ਿਆਦਾ ਨਾਲੇਜ ਹੈ ਮੇਰੇ ਨਾਲ, ਤੁਸੀਂ ਤੇ ਸਾਰਾ ਹਲਕਾ ਕੱਢਿਆ।
ਤੁਸੀਂ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਯੂਥ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜੋਸ਼ ਦੇ ਨਾਲ ਨਾਲ ਜਿਹੜੀ ਹੋਸ਼ ਹੈ ਨਾ, ਉਹ ਵੀ ਕਾਇਮ ਰੱਖਣੀ ਹੈ। ਔਰ ਆਪਾਂ ਨੇ ਸਾਡੇ ਕੋਲ ਹਲੀ ਇੱਕ ਸਾਲ ਦਾ ਤਕਰੀਬਨ ਟਾਈਮ ਹੈ। ਉਹ ਜਿਹੜਾ ਸਾਲ ਹੈ, ਆਪਾਂ ਬੜੇ ਢੰਗ ਦੇ ਨਾਲ, ਡਿਸਪਲਿਨ ਦੇ ਨਾਲ ਔਰ ਕਾਂਗਰਸ ਪਾਰਟੀ ਔਰ ਜੋਗਿੰਦਰ ਜੀ ਦੇ ਸੰਦੇਸ਼ ਦੇ ਅਨੁਸਾਰ, ਇਹਨਾਂ ਦੀ ਰਹਿਨਮਾਈ ਦੇ ਅੰਦਰ ਜਿਹੜਾ ਆਪਾਂ ਅਗਲਾ ਇਲੈਕਸ਼ਨ ਜਿਹੜਾ ਉਹ ਲੜਨਾ ਔਰ ਬੜੇ ਡਿਸਪਲਿਨ ਦੇ ਨਾਲ। ਦੁਨੀਆ ਜਿਹੜੀ ਉਹ ਤਿਆਰ ਬੈਠੀ ਦੀ ਹੈ। ਇਹ ਤੇ ਇੱਕ ਆਵਾਜ਼ ਦੀ ਹੈ ਝਾੜੂ, ਤੇ ਤੁਸੀਂ ਇਹ ਸਮਝ ਲਓ ਕਿ ਉਹਦੀ ਅੱਜ ਨੀਂਹ ਰਖੋਗੀ। ਇਹ ਝਾੜੂ ਜਿਹੜਾ ਉੱਡ ਰਿਹਾ ਅੱਜ ਹਵਾ 'ਚ। ਔਰ ਇਹ ਬਿਲਕੁਲ ਇਹ ਗੱਲ ਹੈ ਕਿ ਕੋਈ ਮੁਕਾਬਲਾ ਸਾਡਾ, ਅਸੀਂ ਨਹੀਂ ਸਮਝਦੇ ਕਿ ਝਾੜੂ ਨਾ ਹੋਏਗਾ, ਕੋਈ ਹੋਰ ਹੀ ਆਏਗਾ ਸਾਡਾ ਮੁਕਾਬਲਾ।
ਝਾੜੂ ਕਰ ਦਾਂਗੇ।
ਬਿਲਕੁਲ ਸਹੀ। ਔਰ ਇਹ ਲੱਭ ਰਹੀ ਹੈ ਨੇਰੀ ਤੁਹਾਨੂੰ, ਤੁਸੀਂ ਦੇਖ ਹੀ ਰਹੇ ਹੋ ਕਿ ਸਾਢੇ ਤਿੰਨ ਸੌ ਬੰਦਾ ਜਿਹੜਾ ਹੁਣ ਜੁਆਇਨ ਕੀਤਾ ਅੱਜ। ਹਾਂਜੀ।